ਲਓ ਜੀ, ਇੱਧਰ ਆਪਣਾ ਕੜਾਹੀ ਧਰੀ ਆ ਤੇ ਆਪਾਂ ਬਣਾਉਣੀ ਅੱਜ ਆਲੂ ਗੋਭੀ। ਗੋਭੀ ਨੂੰ ਮੈਂ ਬੋਇਲ ਕਰ ਲਿਆ ਚੰਗੀ ਤਰ੍ਹਾਂ। ਪਹਿਲਾਂ ਮੈਂ ਦੇਖ ਦੂਖ ਕੇ ਚੰਗੀ ਤਰ੍ਹਾਂ ਕੱਟੀ ਸੀ ਐਂਡ ਹੁਣ ਇਹਨੂੰ ਆਪਾਂ ਬੋਇਲ ਕਰ ਲਿਆ। ਬਿਲਕੁਲ ਗਰਮ ਬਹੁਤਾ ਪਾਣੀ, ਹੱਥ ਪਾ ਲਿਆ ਸੀ। ਇਹਨੂੰ ਆਪਾਂ ਛਾਣ ਕੇ ਲੈ ਆਉਂਦੇ ਆ ਤੇ ਓਨਾ ਚਿਰ ਆਪਾਂ ਇਹਦੇ 'ਚ ਕੜਾਹੀ 'ਚ ਪਾ ਜਾਂਦੇ ਤੇਲ। ਲਓ ਜੀ, ਕੜਾਹੀ 'ਚ ਪਾਤਾ ਆਪਾਂ ਤੇਲ ਤੇ ਹੁਣ ਆਪਾਂ ਉਹਨੂੰ ਪਾਣੀ ਨੂੰ ਇਹ 'ਚ ਛਾਨਣੇ 'ਚ ਛਾਣ ਲਿਆਉਂਦੇ ਹਾਂ, ਓਨਾ ਚਿਰ ਗਰਮ ਹੁੰਦਾ ਤੇਲ। ਲਓ ਜੀ, ਇੱਧਰ ਆਪਣਾ ਤੇਲ ਹੁੰਦਾ ਗਰਮ, ਇੱਧਰ ਮੈਂ ਸਾਰਾ ਛਾਣ ਕੇ ਲਿਆਈ ਆ ਤੇ ਇਹਦੇ 'ਚ ਆਲੂ ਆ ਮੇਰੇ ਧੋ ਸਵਾਰ ਕੇ ਰੱਖੇ। ਲੂਣ ਮਿਰਚਦਾਨੀ ਵੀ ਲਏ। ਸਾਰਿਆਂ ਨੇ ਮੇਰੇ ਲੂਣਦਾਨੀ ਨੂੰ ਬਹੁਤ ਪਸੰਦ ਕੀਤਾ। ਸਾਰੀਆਂ ਭੈਣਾਂ ਨੇ ਕਮੈਂਟ ਕਰਿਆ ਸੀ ਕੱਲ੍ਹ ਵਾਲੀ ਵੀਡੀਓ 'ਚ ਕਿ ਬਹੁਤ ਸੋਹਣਾ ਤੁਹਾਡੀ ਲੂਣਦਾਨੀ। Thank you so much ਸਾਰਿਆਂ ਸਿਸਟਰ the, thank you. ਤੁਸੀਂ ਮੇਰੀ ਲੂਣਦਾਨੀ ਇੰਨਾ ਪਸੰਦ ਕੀਤਾ, ਬਹੁਤ ਸੋਹਣੀ, ਮੈਨੂੰ ਖੁਦ ਨੂੰ ਵੀ ਬਹੁਤ ਸੋਹਣੀ ਲੱਗਦੀ ਹੈ। ਤੇ ਇਨਗਰੀਡੀਅੰਟਸ ਆਪਣੇ ਜਿਹੜੇ ਮੇਨ ਮੇਨ ਉਹੀ ਆ। ਆਹ ਨਾ ਮੈਂ ਮਿਕਸ ਕਰਨ ਕਿਸ ਕਿਸੇ ਵੀ ਚਮਚੇ ਨੂੰ ਕਿਸੇ ਵੀ ਚਮਚੇ 'ਚ ਮਿਕਸ ਨਹੀਂ ਕਰਨਾ ਚਾਹੁੰਦੀ, ਇੱਧਰ ਨਹੀਂ ਰੱਖਣਾ। ਲਓ ਜੀ, ਆਪਾਂ ਹੁਣ ਇੱਧਰ ਗਰਮ ਹੋਊਗਾ ਤੇਲ ਤੇ then add ਕਰਾਂਗੇ ਆਪਾਂ ਇਹ 'ਚ। ਤੇ ਹੋਰ ਵੀ ਸੱਚ ਤੁਹਾਨੂੰ ਦਿਖਾਵਾਂ, ਹਾਂ ਕੱਟਿਆ ਪਿਆ ਜਿਹੜੇ ਗੋਭੀ ਦੇ ਡੰਡਲ ਜਿਹੇ ਹੁੰਦੇ ਉਹ ਕੱਟੇ ਸਾਰੇ ਸੁਬਾਹ ਹੀ ਮੈਂ ਧੋ ਸਵਾਰ ਕੇ ਰੱਖ ਲਏ ਸੀ, ਸੁੱਕੇ ਪਏ ਬਿਲਕੁਲ। ਤੇ ਵਿੱਚ ਇਹਦੇ ਗੰਢਾ ਕੱਟੇ ਹੈਗੇ ਆ, ਠੀਕ ਹੈ ਜੀ। ਇੱਧਰ ਕੱਟਿਆ ਆਪਾਂ ਲਸਣ, ਲਸਣ ਜ਼ਰੂਰੀ ਹੈ, ਠੀਕ ਹੈ ਜੀ, ਲਸਣ ਕੱਟਿਆ। ਲਓ ਜੀ, ਇਹਦਾ ਤੇਲ ਵੀ ਦੇਖੋ ਨਿਕਲਣ ਲੱਗ ਗਿਆ ਆਪਣਾ, ਧੂੰਆਂ ਮਾਰਨ ਲੱਗ ਗਿਆ ਮਤਲਬ। ਤੇ ਹੁਣ ਆਪਾਂ ਪਾਵਾਂਗੇ ਜੀਰਾ। ਜੀਰਾ ਚਮਚੇ ਨਾਲ, ਆਹ ਚਮਚ ਨਾਲ ਮੈਂ ਵਾਸ਼ ਕਰੂੰਗੀ ਚੰਗੀ ਤਰ੍ਹਾਂ। ਲਓ ਜੀ, ਇੱਧਰੋਂ ਆਪਾਂ ਲੈ ਲਿਆ ਜੀਰਾ, ਇੱਧਰ ਆਪਾਂ ਪਾਵਾਂਗੇ ਜੀਰਾ, ਇੱਕ ਚਮਚੇ ਦੇ ਕਰੀਬ ਜੀਰਾ ਬਹੁਤ ਹੈ ਆਪਾਂ ਨੂੰ। ਨਾਲ ਹੀ ਪਾਵਾਂਗੇ ਆਪਾਂ ਲਸਣ। ਲਓ ਜੀ, ਲਸਣ ਹੁਣ ਬਸ ਸ਼ੁਰੂ ਕਰਤਾ ਆਪਾਂ ਪਾਉਣਾ। ਲਸਣ ਭੁੱਜਦਾ ਵੀ, ਫਿਰ ਆਪਾਂ ਪਿਆਜ਼ ਤੇ ਗੰਢਲ ਪਾ ਦਾਂਗੇ। ਅੱਜ ਆਪਾਂ ਤੁਹਾਨੂੰ ਦੱਸਿਆ ਮੈਂ ਜਿਹੜੀ ਕੱਲ੍ਹ ਮੈਨੂੰ ਲੱਗਦਾ ਵਲੌਗ 'ਚ ਦੱਸਿਆ ਸੀ ਮੈਂ, ਅੱਜ ਆਪਾਂ ਪਹਿਲੀ ਵਾਰ ਬਣਾਉਣ ਲੱਗੇ ਗਰਮੀ ਦੇ ਵਿੱਚ ਜਿਹੜੀ ਆਹ। ਲਓ ਜੀ, ਆਪਾਂ ਜਿਹੜਾ ਹੁਣ ਇਹਦੇ 'ਚ ਪਾ ਦਾਂਗੇ ਡੰਡਲ ਦੇ। ਲਓ ਜੀ, ਮੈਂ ਇਹਨੂੰ ਕਰਾਂਗੇ ਮਿਕਸ। ਇਹਨਾਂ ਨੂੰ ਜਦ ਤਾਂ ਮਹਿੰਗੀ ਹੁੰਦੀ ਗੋਭੀ, ਜਦੋਂ ਇਹ ਡੰਡਲ ਜੇ ਵੀ ਵਿੱਚ ਗੋਭੀ ਦੇ ਵਿੱਚ ਟੇਸਟੀ ਸਵਾਦ ਲੱਗਦੇ ਨੇ। ਜਦੋਂ ਇਹ ਵੀਹ ਰੁਪਏ ਹੋ ਜਾਂਦੇ ਫਿਰ ਡੰਡਲ ਚਲਾ ਚਲਾ ਕੇ ਮਾਰਦੇ ਫੁੱਲਾਂ ਨੂੰ, ਆਪਾਂ ਸਾਰੇ ਬਣਾਈ ਜਾਂਦੇ ਰਹਿੰਦੇ ਹਾਂ। ਹੁਣ ਵੇਖੋ ਡੰ ਮਹਿੰਗੀ ਕਰਕੇ ਡੰਡਲਾਂ ਦੀ ਕੀਮਤ ਕਿੰਨੀ ਹੋ ਜਾਂਦੀ ਨਾ। ਆ ਜ਼ਿਆਦਾ ਤਾਂ ਡੰਡਲ ਹੀ ਹੁੰਦੇ, ਗੋਭੀ ਦੇ ਫੁੱਲ ਤਾਂ ਵਿਚਾਰਾ ਵਿੱਚ ਵਿਚਾਲੇ ਜੇ ਹੁੰਦਾ।
ਲਓ ਜੀ, ਆਪਾਂ ਇਹਨੂੰ ਮਸਾਲੇ ਨੂੰ ਭੁੰਨਦੇ ਆ ਪੰਜ ਸੱਤ ਮਿੰਟ। ਓਨਾ ਚਿਰ ਭਾਂਡੇ ਆਪਾਂ ਸਾਰੇ ਇਕੱਠੇ ਕਰ ਦਿੰਦੇ, ਭਾਂਡੇ ਬਹੁਤ ਹੋ ਜਾਂਦੇ ਆ। ਸਬਜ਼ੀ ਜਦੋਂ ਬਣਾਉਂਦੇ ਨਾ ਉਦੋਂ ਭਾਂਡੇ ਬਦੋ ਬਦੀ ਹੁੰਦੇ, ਵੈਸੇ ਵੀ ਭਾਂਡੇ ਸ਼ਾਮ ਦੇ ਹੋਏ ਪਏ ਆ ਇਕੱਠੇ। ਤੇ ਆਪਾਂ ਭਾਂਡੇ ਰੱਖ ਆਈਏ। ਬੋਟਲ ਡੱਬੂ ਦੀ ਕਹੋਣਾ ਜਾਂ ਆਪਣੇ ਨਹੀਂ। ਲਓ ਜੀ, ਇੱਥੇ ਆਪਾਂ ਮਸਾਲਾ ਜਿਹੜਾ ਭੁੱਜੀ ਜਾਂਦਾ ਆਪਣਾ। ਹਜੇ ਆਪਾਂ ਹੋਰ ਥੋੜ੍ਹਾ ਚਿਰ ਇਹਨੂੰ ਭੁੰਨਣ ਦੇਵਾਂਗੇ ਮਸਾਲੇ ਨੂੰ, ਥੋੜ੍ਹਾ ਚਿਰ ਹੋਰ ਟਾਈਮ ਲਾਵਾਂਗੇ ਆਪਾਂ। ਲਓ ਜੀ, ਫਿਰ ਉਸ ਤੋਂ ਬਾਅਦ ਜਿਹੜੀ ਗੋਭੀ ਹੈ ਥੋੜ੍ਹੀ ਜਿਹੀ ਨਰਮ ਹੋ ਜਾਂਦੀ, ਤੁਹਾਨੂੰ ਪਤਾ ਜਦੋਂ ਬੋਇਲ ਕਰੀਏ ਗਰ ਹੈ ਨਾ, ਤੇ ਇਸ ਕਰਕੇ। ਤੇ ਆਪਾਂ ਹੁਣ ਨਾ ਇਸ ਤੋਂ ਬਾਅਦ ਆਲੂ ਪਾਵਾਂਗੇ ਵਿੱਚ। ਆਲੂ ਕੱਟੇ ਪਏ ਆ, ਮੈਂ ਇਸ ਤਰ੍ਹਾਂ ਬਣਾ ਲੈਂਦੀ, ਕਈ ਤਰੀਕੇ ਨਾਲ ਬਣਾ ਲੈਂਦੀ ਗੋਭੀ। ਇਹਨੂੰ ਹੁਣ ਭੁੰਨਣ ਦਿੰਦੇ ਇੱਕ ਵਾਰੀ ਆਪਾਂ। ਲਓ ਜੀ, ਹੁਣ ਆਪਣਾ ਮਸਾਲਾ ਕਾਫੀ ਹੱਦ ਤੱਕ ਭੁੱਜ ਗਿਆ, ਕਿਉਂਕਿ ਆਲੂਆਂ ਦੇ ਨਾਲ ਵੀ ਇਹਨੇ ਭੁੱਜਣਾ ਹੀ ਆ। ਹੁਣ ਆਪਾਂ ਇਹਦੇ ਨਾਲ ਐਡ ਕਰ ਦਾਂਗੇ ਆਲੂ। ਆਲੂਆਂ ਬਿਨਾਂ ਸਾਡੀ ਗਤੀ ਨਹੀਂ, ਕਿਉਂਕਿ ਆਲੂ ਮੈਂ ਔਰ ਜਪਜੋਤ ਬਹੁਤ ਜ਼ਿਆਦਾ ਖਾਂਦੇ ਅਸੀਂ। ਮਾਰਨਿੰਗ ਸਾਡੇ ਘਰੇ ਆਲੂ ਰੋਜ਼ ਬਣਦੇ ਨੇ, ਸੋਮਵਾਰ ਤੋਂ ਲੈ ਕੇ ਸ਼ੁੱਕਰਵਾਰ ਤੱਕ ਡੇਲੀ ਬਣਦੇ ਨੇ, ਕਿਉਂਕਿ ਜਪਜੋਤ ਹੋਰ ਸਬਜ਼ੀ ਲੈ ਕੇ ਨਹੀਂ ਜਾਂਦਾ। ਲਓ ਜੀ, ਆਪਾਂ ਹੁਣ ਪਾਤੇ ਆਲੂ। ਜਦੋਂ ਆਲੂ ਪਾ ਦਾਂਗੇ ਨਾਲ ਉਹ ਦੂਜੇ ਮਸਾਲੇ ਨੇ ਵੀ ਪੱਕੀ ਜਾਣਾ। ਹੁਣ ਆਪਾਂ ਇਹਦੇ ਵਿੱਚ ਆਲੂ ਛੇਤੀ ਥੋੜ੍ਹੇ ਨਰਮ ਹੋ ਜਾਣ, ਆਪਾਂ ਥੋੜ੍ਹਾ ਨਮਕ ਪਾ ਦਾਂਗੇ ਇਹ 'ਚ। ਜਿੰਨਾ ਨਮਕ ਪਾਉਣਾ ਹੁਣੇ ਪਾ ਦਾਂਗੇ ਆਪਾਂ ਲੂਣਦਾਨੀ ਚੋਂ। ਜਿਹੜਾ ਨਮਕ ਪਾਉਣਾ ਹੁਣੇ ਪਾ ਦਾਂਗੇ ਆਪਾਂ। ਲਓ ਜੀ, ਲਓ ਜੀ, ਨਮਕ ਆਪਾਂ ਪਾ ਤਾ। ਅਸੀਂ ਬਿਨਾਂ ਸਟੈਂਡ ਤੋਂ ਵੀਡੀਓ ਬਣਾਈ ਜਾਂਦੇ ਹੱਥ ਨਾਲ। ਲਓ ਜੀ, ਇੱਧਰ ਹੁਣ ਆਪਾਂ ਇਹਨੂੰ ਢੱਕ ਦਾਂਗੇ ਸੱਤ ਅੱਠ ਮਿੰਟ ਲਈ, ਫਿਰ ਆਪਾਂ ਪਾਵਾਂਗੇ ਵਿੱਚ। ਆਲੂ ਨਰਮ ਹੋ ਜਾਣਗੇ ਨਾ, ਫਿਰ ਪਾਵਾਂਗੇ ਆਪਾਂ, ਨਾਲ ਬਾਕੀ ਮਸਾਲੇ ਪਾਵਾਂਗੇ। ਇੱਕ ਵਾਰੀ ਹੁਣ ਨੂਣਦਾਨੀ ਢੱਕ ਦਿੰਦੇ ਹਾਂ, ਕਿਉਂਕਿ ਨਾ ਹਜੇ ਆਪਣਾ ਕੰਮ ਨਹੀਂ ਗਾ ਨੂਣਦਾਨੀ ਦਾ। ਭਾਂਡੇ ਚੱਕ ਦਈਏ ਜਿਹੜੇ ਆਪਾਂ ਨੂੰ ਲੋੜ ਨਹੀਂ ਗੀ ਅਜੇ।
ਇੱਧਰ ਪਈ ਆ ਆਪਣੀ ਗੋਭੀ। ਭਾਂਡੇ ਤਾਂ ਲਓ ਜੀ, ਗੋਭੀ ਆਪਾਂ ਇੱਥੇ ਧਰਤੀ। ਆ ਦੇਖੋ, ਸਬਜ਼ੀ ਬਣਾਉਂਦੇ ਬਣਾਉਂਦੇ ਇੰਨੇ ਭਾਂਡੇ ਕਰਤੇ। ਲਓ ਜੀ, ਹੁਣ ਆਪਾਂ ਸਬਜ਼ੀ ਦੇਖਣ ਆਏ ਸੀ। ਦੇਖੋ ਆਪਣੇ ਬਿਲਕੁਲ ਜਿਹੜੇ, ਲਓ ਜੀ, ਇਹ ਹਾਂ, ਹੁਣ ਆਪਾਂ ਜਿਹੜਾ ਜਦੋਂ ਵੀਹ ਕੁ ਪਰ ਦਸ ਕੁ ਪਰਸੈਂਟ ਆਲੂ ਰਹਿ ਜਾਣ, ਉਦੋਂ ਜਿਹੜੀ ਆਪਾਂ ਬੋਇਲ ਕੀਤੀ ਹੁੰਦੀ ਆ ਇਹਦੇ ਵਿੱਚ ਪਾ ਦਾਂਗੇ। ਲਓ ਜੀ, ਗੋਭੀ ਪਾ ਕੇ ਮਿਕਸ ਕਰਤੀ ਆਪਾਂ। ਲਓ ਜੀ, ਹੁਣ ਇਹਨੂੰ ਆਪਾਂ ਦਸ ਮਿੰਟ ਲਈ ਢੱਕ ਦਿੰਦੇ ਹਾਂ, ਫਿਰ ਨਮਕ ਮਿਰਚ ਮਸਾਲਾ ਪਾਵਾਂਗੇ। ਲਓ ਜੀ, ਆਪਾਂ ਦੇਖਦੇ ਹਾਂ ਸਬਜ਼ੀ। ਲਓ ਜੀ, ਸਬਜ਼ੀ ਹੁਣ ਆਪਾਂ ਨਾ ਇਹ 'ਚ ਲੂਣ ਮਿਰਚ, ਲੂਣ ਤਾਂ ਪਾ ਹੀ ਲਿਆ, ਬਾਕੀ ਮਸਾਲੇ ਵੀ ਪਾ ਦਈਏ, ਕਿਉਂਕਿ ਦਸ ਪੰਦਰਾਂ ਮਿੰਟ ਅਜੇ ਹੋਰ ਸਬਜ਼ੀ ਲਾਵਾਂਗੇ ਆਪਾਂ ਟਾਈਮ। ਸਿਮ 'ਤੇ ਮੈਂ ਬਣਾਉਂਦੀ ਹੁੰਦੀ, ਸਿਮ 'ਤੇ ਵਧੀਆ ਰਹਿੰਦੀ ਹੈਗੀ। ਦੇਖਦੀ ਹਾਂ ਤੇ ਮੈਂ। ਲਓ ਜੀ, ਹੁਣ ਆਪਾਂ ਜਿਹੜੇ ਬਾਕੀ ਮਸਾਲੇ ਉਹ ਪਾ ਦਈਏ ਤੇ ਉਦੋਂ ਬਾਅਦ ਦਸ ਮਿੰਟਾਂ 'ਚ ਸਾਰਾ। ਆ ਵੇਖੋ, ਸਿਮ 'ਤੇ ਧਰੀ ਹੋਈ ਹੈ, ਸਿਮ 'ਤੇ ਵਧੀਆ ਰਹਿੰਦੀ ਹੈਗੀ। ਲਓ ਜੀ, ਹੁਣ ਆਪਾਂ ਪਾਉਣਾ ਹੈਗਾ ਸਭ ਤੋਂ ਪਹਿਲਾਂ ਤਾਂ ਕਾਲੀ ਮਿਰਚ ਪਾਵਾਂਗੇ ਆਪਾਂ। ਕਾਲੀ ਮਿਰਚ ਜ਼ਰੂਰ ਪਾਉਣੀ ਹੁਣ ਮੈਂ। ਲਓ ਜੀ, ਇਹ ਤੋਂ ਬਾਅਦ ਪਾਵਾਂਗੇ ਆਪਾਂ ਹਲਦੀ ਪਾਵਾਂਗੇ ਆਪਾਂ, ਠੀਕ ਹੈ ਜੀ, ਲਾਲ ਮਿਰਚ ਮਸਾਲਾ। ਲਓ ਜੀ, ਸਪਾਈਸੀ ਕਰਾਰੀ ਜੀ ਖਾਣ ਨੂੰ ਵਧੀਆ ਲੱਗਦੀ ਹੈ ਸਬਜ਼ੀ। ਲਓ ਜੀ, ਹੁਣ ਆਪਾਂ ਇਹਨੂੰ ਮਿਕਸ ਕਰ ਲਈਏ, ਫਿਰ ਮਿਲਦੇ। ਲਓ ਜੀ, ਮੇਥੀ ਪਾਤੀ ਆਪਾਂ। ਦੇਖੋ ਆਪਣੀ ਸਬਜ਼ੀ ਕੱਲੀ ਕੱਲੀ ਇਸ ਤਰ੍ਹਾਂ। ਲਓ ਜੀ, ਇਹਨੂੰ ਆਪਾਂ ਪੰਜ ਮਿੰਟ ਸੇਕ ਲਵਾਂਗੇ, then ਸਬਜ਼ੀ ਜਿਹੜੀ ਆਪਣੀ ਤਿਆਰ ਆ। ਕਮੈਂਟ ਕਰਕੇ ਦੱਸਿਓ ਕਿੱਦਾਂ ਲੱਗੀ ਤੇ ਰੈਸਪੀ ਤੁਹਾਨੂੰ। ਪਹਿਲਾਂ ਮੈਂ ਆਲੂ ਕਰ ਲੈਂਦੀ ਹੁੰਦੀ ਹਾਂ, ਫਿਰ ਵਧੀਆ ਛੇਤੀ ਬਣਦੀ ਹੈ। ਨਾਲੇ ਬਣਾਉਂਦੀ ਮੈਂ ਸਿਮ ਤੇ ਹਾਂ, ਤੇਜ਼ ਤੇ ਨਹੀਂ ਬਣਾਉਂਦੀ ਹੁੰਦੀ। ਲਓ ਜੀ, ਆਪਾਂ ਉਹਦੀ ਜਿਹੜੀ ਲੂਣਦਾਨੀ ਨੂੰ ਢੱਕ ਕੇ ਅੰਦਰ ਧਰੀਏ।